ਹੈ। ਕਹਿੰਦੇ ਸੁਣਿਆ ਮਹਾਰਾਜ ਦਾ ਸ਼ਬਦ ਇੱਕ? ਕਹਿੰਦੇ ਕਿਹੜਾ? ਕਹਿੰਦੇ ਸੁਣਤੇ ਪੁਨੀਤ ਕਹਤੇ ਪਵਿੱਤ, ਸਤਿਗੁਰ ਰਹਿਆ ਭਰਪੂਰੇ, ਬਿਨਵੰਤ ਨਾਨਕ ਗੁਰ ਚਰਨ ਲਾਗੇ ਵਾਜੇ ਅਨੰਦ। ਆਨੰਦ ਸਾਹਿਬ ਦਾ ਬਚਨ ਹੈ ਨਾ, ਕਹਿੰਦੇ ਸੁਣਦਿਆਂ ਸਾਰ ਪਤਿਤ ਬੰਦਾ ਪੁਨੀਤ ਹੋ ਜਾਂਦਾ ਹੈ ਗੁਰਬਾਣੀ ਪੜ੍ਹਨ ਦੇ ਨਾਲ। ਜਦੋਂ ਗੁਰਬਾਣੀ ਕਹਿੰਦਾ ਉਹਦੀ ਆਤਮਾ ਪਵਿੱਤਰ ਹੋ ਜਾਂਦੀ। ਕਹਿੰਦੇ ਉੱਥੇ ਤਾਂ ਮਹਾਰਾਜ ਨੇ ਕਿਤੇ ਨਹੀਂ ਕਿਹਾ ਵੀ ਇੰਨਾ ਸਮਾਂ, ਕਹਿੰਦੇ ਨਹੀਂ ਜਿੰਨਾ ਹੈ। ਕਹਿੰਦੇ ਇੱਕ ਤੈਨੂੰ ਬਚਨ ਹੋਰ, ਭਾਈ ਵੀਰ ਸਿੰਘ ਕਹਿੰਦੇ ਗੁਰਬਾਣੀ ਦਾ ਬਚਨ ਹੈ, ਪਤਿਤ ਪਾਵਨ ਹਰ ਬਿਰਦ ਸਦਾਏ, ਇੱਕ ਤਿਲ ਨਹੀਂ ਭੰਨੈ ਘਾਲੇ। ਕਹਿੰਦੇ ਇੱਕ ਤਿਲ ਵੀ ਵਾਹਿਗੁਰੂ ਘਾਲਣਾ ਨਹੀਂ ਭਰਦਾ। ਅੱਜ ਨਾਮ ਜਪੇਗਾ ਨਾ, ਆਪਣੇ ਪਾਪਾਂ ਦਾ ਪਸ਼ਚਾਤਾਪ ਕਰ। ਕਹਿੰਦੇ ਜਿੱਦਾਂ ਮੇਰੇ ਕੋਲ ਰੋਇਆ ਨਾ, ਅੰਦਰੋਂ ਰੋ ਵਾਹਿਗੁਰੂ ਪਰਮੇਸ਼ਰ ਪਰਮਾਤਮਾ ਦੇ ਚਰਨਾਂ ਕਮਲ ਕਹਿ ਪਰਮੇਸ਼ਰ ਨੂੰ, ਮਹਾਰਾਜ ਜੀ ਹਮ ਅੰਧਲੇ ਅੰਧ ਬਿਖੈ ਬਿਖਰਾਤੇ, ਕਿਉ ਚਾਲੈ ਗੁਰ ਚਾਲੀ, ਸਤਿਗੁਰ ਦਇਆ ਕਰੇ ਸੁਖ ਦਾਤਾ, ਹਮ ਲਾਵੇ ਆਪਨ ਪਾਲੀ। ਕਹਿੰਦੇ ਜਿਵੇਂ ਤੇਰਾ ਮੈਨੂੰ ਵੇਖ ਕੇ ਰੋਣਾ ਨਿਕਲ ਗਿਆ ਸੀ ਨਾ ਰੋਣਾ, ਕਹਿੰਦੇ ਐਦਾਂ ਜਿੰਨੇ ਕੁ ਤੇਰੇ ਸਵਾਸ ਰਹਿ ਗਏ ਨਾ, ਕਹਿੰਦੇ ਇਦਾਂ ਰੋ ਪਰਮੇਸ਼ਰ ਦੇ ਚਰਨਾਂ ਕਮਲਾਂ 'ਚ, ਵਾਹਿਗੁਰੂ ਅੱਗੇ ਤਰਲਾ ਕਰ, ਸੱਚੇ ਪਾਤਸ਼ਾਹ ਮੇਰੀ ਬੌੜੀ ਕਰ ਦਿਓ, ਮੇਰਾ ਉਧਾਰ ਕਰ ਦਿਓ, ਮੇਰਾ ਕਲਿਆਣ ਕਰ ਦਿਓ, ਮਹਾਰਾਜ ਜੀ ਮੈਨੂੰ ਮੁਕਤੀ ਦੇ ਦਿਓ। ਕਹਿੰਦੇ ਵਾਹਿਗੁਰੂ ਤਾਂ ਇੱਕ ਤਿਲ ਮਾਤਰ ਵੀ ਕੀ ਪਤਾ ਤੇਰੀ ਜ਼ੁਬਾਨ ਤੋਂ, ਤੇਰੀ ਰਸਨਾ ਤੋਂ ਕਿਹੜਾ ਬੋਲ ਨਿਕਲ ਜਾਣਾ ਹੈ, ਪਰਮੇਸ਼ਰ ਵਾਹਿਗੁਰੂ ਸੱਚੇ ਪਾਤਸ਼ਾਹ ਨੇ ਤੇਰੀ ਮੁਕਤੀ ਕਰ ਦੇਣੀ। ਮੁਕਤੀ ਦਾ ਦਾਤਾ ਹੈ ਨਾ, ਸਭ ਕੋ ਦਾਤਾ ਰਾਮ, ਜਗਤ ਭਿਖਾਰੀ ਫਿਰਤ ਹੈ, ਸਭ ਕੋ ਦਾਤਾ ਰਾਮ, ਕਹੋ ਨਾਨਕ ਮਨ ਸਿਮਰਤੇ ਪੂਰਨ ਹੋਵੇ ਕੰਮ। ਮੁਕਤੀ ਦਾ ਦਾਤਾ ਹੈ ਗੁਰੂ ਗ੍ਰੰਥ ਸਾਹਿਬ ਮਹਾਰਾਜ। ਸਤਿਗੁਰੂ ਗੁਰੂ ਗ੍ਰੰਥ ਸਾਹਿਬ ਨੂੰ ਜਿਹੜੇ ਮੰਨਦੇ ਨੇ ਨਾ ਸਾਧ ਸੰਗਤ ਜੀ, ਉਹ ਤਾਂ ਉਹਨਾਂ ਨੂੰ ਪਤਾ ਹੈ ਮਹਾਰਾਜ ਚੀਜ਼ ਕੀ ਨੇ, ਕੌਣ ਨੇ ਸਤਿਗੁਰੂ ਜੀ। ਨਹੀਂ ਤਾਂ ਅਸੀਂ ਤਾਂ ਮੱਥਾ ਟੇਕ ਲਿਆ, ਸਿਰ ਝੁਕਾ ਲਿਆ, ਚਲੇ ਗਏ। ਨਹੀਂ, 10 ਗੁਰੂ ਸਾਹਿਬਾਨਾਂ ਦੀ ਪ੍ਰਤੱਖ ਜੋਤ ਨੇ ਸਤਿਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ। ਹਾਂ, ਸਾਡੀ ਅਵਸਥਾ ਕੁਝ ਹੋਰ ਹੈ, ਅਸੀਂ ਘਰ ਲਿਆਂਦਾ, ਬੱਚੇ ਦਾ ਵਿਆਹ ਹੈ ਜੀ, ਨਾ ਕੋਲ ਬੈਠੇ ਨਾ ਬਾਣੀ ਸੁਣੇ। ਇਹ ਤਾਂ ਏਕ ਸ਼ਬਦ ਮੇਰਾ ਪ੍ਰਾਣ ਬਸਤ ਹੈ, ਬੌੜ ਜਨਮ ਨਾ ਆਵਾਂ। ਇੱਕ ਸ਼ਬਦ ਵੀ ਕੋਈ ਗੁਰਬਾਣੀ ਦਾ ਸੁਣ ਲਵੇ, ਦੁਬਾਰਾ ਜਨਮ ਨਹੀਂ ਹੁੰਦਾ ਗੁਰੂ ਕੇ ਸਿੱਖ। ਕਹਿੰਦੇ ਉਹਨੂੰ ਬੜੀ ਭਾਈ ਵੀਰ ਸਿੰਘ ਦੇ ਬਚਨ ਸੁਣ ਕੇ ਬੜੀ ਮਨ ਵਿੱਚ ਉਤਸ਼ਾਹ ਮਿਲਿਆ। ਕਹਿੰਦਾ ਜੇ ਮੈਂ ਹੁਣ ਤੋਂ ਸ਼ੁਰੂ ਕਰਦੇ ਆਂ ਵਾਹਿਗੁਰੂ ਲੇਖੇ ਲਾਉਣਗੇ। ਭਾਈ ਸਾਹਿਬ ਕਹਿੰਦੇ ਹਾਂ ਬਿਲਕੁਲ ਹੁਣ ਤੋਂ ਸ਼ੁਰੂ ਕਰ। ਹੱਲਾ ਮਾਰਿਆ ਭਾਈ ਸਾਹਿਬ ਨੇ, ਕਹਿੰਦੇ ਹੁਣੇ ਹੀ ਜੁਟ ਜਾ। ਕਹਿੰਦੇ ਇੰਨਾ ਸੁਣਨ ਦੀ ਦੇਰ ਸੀ, ਵਾਹਿਗੁਰੂ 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 ਦਾ ਨਾਮ ਜਪਿਆ, ਭਜਨ ਕੀਤਾ। ਥੋੜਾ ਸਮਾਂ ਬਾਅਦ ਸਾਧ ਸੰਗਤ ਜੀ, ਕੁਝ ਕੁ ਸਮਾਂ ਪਾ ਕੇ, ਥੋੜਾ ਸਮਾਂ ਪਾ ਕੇ ਨਾ ਭਾਈ ਵੀਰ ਸਿੰਘ ਚਲੇ ਗਏ ਉੱਥੋਂ। ਕਹਿੰਦੇ ਕੁਝ ਸਮੇਂ ਬਾਅਦ ਭਾਈ ਵੀਰ ਸਿੰਘ ਰਾਤ ਨੂੰ ਸੌਂਦੇ ਨੇ, ਇਹਨਾਂ ਨੂੰ ਸੁਪਨਾ ਆਉਂਦਾ ਹੈ ਭਾਈ ਵੀਰ ਸਿੰਘ। ਸੁਪਨਾ ਕੀ ਆਉਂਦਾ ਹੈ ਵੀ ਜਿਹੜਾ ਮਨੁੱਖ ਤੜਫ ਰਿਹਾ ਸੀ ਨਾ, ਜਿਹੜਾ ਮਨੁੱਖ ਕੁਰਲਾ ਰਿਹਾ ਸੀ, ਜਿਹੜਾ